ਜੇ ਦਿਨ ਦੂਜੇ ਆਪਾਂ 35 ਮੀਟਰ ਵਾਲੀ ਲਈ ਜਾਂਦੇ ਆ ਆਲੂ ਬੀਜਣ ਵਾਸਤੇ, ਇਹਦੇ ਵਿੱਚ ਆਲੂ ਨੇ। ਉੱਥੇ ਜਾ ਕੇ ਲਾਉਣਾ ਨਾਲ ਤੁਹਾਨੂੰ ਦਿਖਾਉਂਦੇ ਉੱਥੇ ਜਾ ਕੇ। ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਆ ਤੁਹਾਨੂੰ ਆਲੂ ਬਿਜਾਈ ਕਰਦੇ ਦਿਖਾਉਂਦੇ ਆ। ਇੱਧਰ ਰਿਓ ਪੈ ਰਿਹਾ ਖੇਤ ਦੇ ਵਿੱਚ, ਦੋ ਜਣੇ ਲੱਗੇ ਹੋਏ ਨੇ ਪਾਉਣ। ਇੰਨਾ ਬੀਜਿਆ ਗਿਆ ਤੀ ਥੋੜਾ ਇੰਨਾ ਕੱਲ ਉਹ ਤੇ ਆਹ ਵਾਲਾ ਖੇਤ ਆ ਖੜਾ ਟਰੈਕਟਰ ਪਲੰਟਰ ਮਗਰ, ਆ ਖੜਾ 35, ਇਹਦੇ ਮਗਰ ਆਲੂ ਦੀ ਟਰਾਲੀ ਪਾਈ ਵੀ ਆ 20 ਵਾਲੀ। ਇਹ ਆਪਾਂ ਆਲੂ ਬੀਜਣ ਲੱਗੇ ਹੋਏ ਆ ਤੇ ਉਸ ਪਾਵਰ ਸਟੀਅਰਿੰਗ ਵਾਲਾ ਤੇਲ ਉਹ 'ਚ ਘੱਟ ਤੀ, ਆਪਾਂ ਤੇਲ ਫੜ ਕੇ ਲੈ ਕੇ ਆਉਂਦਾ ਹੁਣ ਆਹ ਵਾਲਾ। ਇਹ ਉਹ 'ਚ ਹੁਣ ਪਾਵਾਂਗੇ। ਉਹਦੀ ਸੀਲ ਲੀਕ ਤੇ ਤੁੱਕਾ ਤੁੱਕਾ ਸਿੱਟਦਾ। ਆਲੂ ਬੀਜੇ ਤੋਂ ਬਾਅਦ ਤੁਹਾਨੂੰ ਉਸ ਨੂੰ ਮਿਸਤਰੀ ਕੋ ਖੜਾ ਕੇ ਆਵਾਂਗੇ, ਉਹਦੀ ਸੀਲ ਪਵਾਉਣੀ ਆ। ਆਹ ਵਾਲੇ ਨੇ ਤੇਲ ਪਾ ਕੇ ਕੰਮ ਸਾਰ ਲੈਣਾ, ਫਿਰ ਤੁਹਾਨੂੰ ਦਿਖਾਉਂਦੇ ਆ ਅੱਗੇ। ਆਹ ਭਰਤਾ ਜੀ, ਐ ਤਾਂ ਹੈਗਾ ਤੇ ਤੇਲ ਇਹ 'ਚ। ਹੁਣ ਸ਼ੋਅ ਲਾਉਂਦੇ ਆ, ਬਾਕੀ ਨੂੰ ਕੱਲ੍ਹ ਨੂੰ ਅੱਜ ਸ਼ਾਮ ਨੂੰ ਮਿਸਤਰੀ ਕੋ ਖੜਾ ਕੇ ਆਉਂਦੇ ਆ। ਆਹ ਸੀਲ ਲੀਕ ਇਹਦੀ ਆਹ ਵਾਲੀ। ਮਾਰਾ ਕਦੇ ਕਦੇ ਸਿੱਟਦਾ ਤੁਪਕਾ, ਨਹੀਂ ਨਹੀਂ ਸਿੱਟਦਾ ਹੈਗਾ, ਤਾਂ ਕਰਕੇ ਪਾ ਰਿਹਾ, ਪਾਤਾ ਤੇਲ ਕਿ ਕਿਤੇ ਖਾਲੀ ਨਾ ਚੱਲ ਜਾਵੇ। ਬੀਜੇ ਗਏ ਜੀ ਆਪਣੇ ਸਾਰੇ ਆਲੂ। ਐਂਡ ਵਾਲੇ ਗੇੜੇ ਕੱਢਣ ਲੱਗੇ ਹੋਏ ਆ, ਬੀਜੇ ਗਏ ਸਾਰੇ। ਐਂਡ ਵਾਲੇ ਗੇੜੇ ਕੱਢ ਰਹੇ ਆ। ਹੁਣ ਇਹ ਤੋਂ ਬਾਅਦ ਵੱਟਾ ਪਾਵਾਂਗੇ ਵੀ ਤੁਹਾਨੂੰ ਦਿਖਾਉਂਦੇ ਆ ਵੱਟਾ ਪਾਉਂਦੇ ਜੀ। ਲਾਸਟ ਵਾਲੇ ਗੇੜੇ ਲਾਉਣ ਲੱਗੇ ਹੋਏ ਆ। ਇੱਧਰ ਖੜਾ ਵਜਨ ਲਾ ਕੇ ਵੱਟ ਦੇ ਵੱਟ। ਲੱਗ ਗਏ ਜੀ ਆਪਾਂ ਜੀਰੀ ਵੱਢਣ। ਆ ਇੱਕ ਟੈਂਕ ਪਵਾਉਣ ਲੱਗੇ ਆ, ਮਸ਼ੀਨ ਨੇ ਆ ਕੇ ਵੱਢ ਦਿੱਤੀ ਇਹਨੇ ਨੂੰ, ਇੱਕ ਟੈਂਕ ਭਰ ਲਿਆ ਜੀ। ਆਹ ਸਿਰੇ ਤੱਕ ਆਪਾਂ ਜੀਰੀ ਵੱਢਣੀ ਆ ਸਾਰੀ। ਦਿਖਾਉਣਾ ਤੁਹਾਨੂੰ ਵੀ ਨਾਲ ਦੀ ਨਾਲ ਆਲੂ ਬੀਜੇ ਗਏ ਇੰਨੇ ਕੁ। ਇਹਨਾਂ 'ਚ ਵੀ, ਆਹ ਖੇਤਾਂ 'ਚ ਵੀ ਆਲੂ ਬੀਜਣੇ ਨੇ। ਇਹਨਾਂ 'ਚ ਸ਼ਾਇਦ ਪਲੌਮ ਆ ਗਈ, ਤੁਹਾਨੂੰ ਦਿਖਾਉਂਦੇ ਆ। ਇਹਦਾ ਜੀਰੀ ਪੱਕੀ ਪਈ ਐ ਜੀ, ਚੱਲ ਰਹੀ ਹੈ ਹਰਜੀਤ ਕੰਬਾਈਨ। ਜੀਰੀ ਵੱਢ ਰਹੇ ਆ ਆਪਾਂ ਹੁਣ।
ਆਹ ਵੱਢਣੀ ਆ ਤੇ ਉਹ ਵਾਲੀ ਵੱਢਣੀ ਆ ਟਰਾਲੀ। ਆਪਣਾ ਟਰੈਕਟਰ ਖੜਾ ਜੀ, ਇੰਨੀ ਕੁ ਵੱਢੀ ਗਈ ਆ। ਦੋ ਟੈਂਕ ਪੈ ਗਏ ਇਹ 'ਚ, ਟਰਾਲੀ 'ਚ। ਇੱਧਰ ਮਸ਼ੀਨ ਚੱਲ ਰਹੀ ਆ ਬਾਕੀ। ਮਸ਼ੀਨ ਵਾਲਾ ਬੰਦਾ ਵਧੀਆ ਜੀ, ਦੇਖੋ ਇੱਥੇ ਖਾਸੀ ਡਿੱਗੀ ਹੋਈ ਸੀ, ਕੋਈ ਵੀ ਡਾਲ ਨਹੀਂ ਛੱਡਿਆ ਮਸ਼ੀਨ, ਸਾਰੇ ਹੀ ਚੱਕ ਰਿਹਾ। ਕੋਈ ਵੀ ਨਹੀਂ ਛੱਡਿਆ, ਜਿੱਥੇ ਡਿੱਗੀ ਹੁੰਦੀ ਆ ਉੱਥੋਂ ਜਮਾਂ ਹੀ ਚੱਕ ਦਿੰਦਾ, ਪਿੱਛੇ ਕੋਈ ਉਹ ਨਹੀਂ ਛੱਡਦਾ, ਪਿੱਛੋਂ ਬਾਅਦ ਚੋਂ ਚੱਕਣ ਦੀ ਕੋਈ ਲੋੜ ਨਹੀਂ। ਟੈਂਕ ਪੈਣ ਲੱਗਿਆ ਜੀ, ਟੈਂਕ ਪੂਰਾ ਭਰਿਆ ਹੋਇਆ, ਦੇਖੋ। ਪੂਰੇ ਭਰ ਕੇ ਆਉਣਾ ਟੈਂਕ, ਤੀਜਾ ਟੈਂਕ ਪੈਣ ਲੱਗਿਆ ਟਰਾਲੀ 'ਚ। ਬੈਲਟ ਸਲਿੱਪ ਮਾਰ ਗਈ ਮਸ਼ੀਨ ਦੀ, ਹੁਣ ਉਹ ਲੋਡ ਕਰਨੀ ਪਊਗੀ। ਬੈਲਟ ਸਲਿੱਪ ਮਾਰਦੀ ਆ, ਹੁਣ ਬੈਲਟ ਨਵੀਂ ਪਾਉਣੀ ਪਊਗੀ। ਚੱਲ ਪਿਆ ਜੀ ਟੈਂਕ, ਮੂਹਰੋਂ ਚੋਕ ਹੋ ਗਿਆ ਜੀ ਆ ਪੱਲੀ ਨਾਲ। ਉੱਥੋਂ ਥੋੜੇ ਮੋਟੇ ਇੱਥੋਂ ਦਾਣੇ ਕੱਢ ਕੇ ਫੇਰ ਚਲਾਇਆ, ਹੁਣ ਚੱਲ ਪਿਆ। ਅੱਧ ਤੋਂ ਵੱਧ ਭਰ ਗਈ। ਹੁਣ ਇਹਨੂੰ ਆਪਾਂ ਪਹੀ ਤੇ ਚੜਾਉਣਾ ਇੱਥੋਂ। ਤੁਹਾਨੂੰ ਟਰੈਕਟਰ ਚੜ੍ਹਦਾ ਦਿਖਾਵਾਂਗੇ। ਤੇ ਉੱਧਰ ਮਸ਼ੀਨ ਜੀਰੀ ਵੱਢਣ ਲੱਗੀ ਵੀ ਆ, ਇੱਧਰ ਨਾਲ ਦੀ ਨਾਲ ਕਟਰ ਵੱਜ ਰਿਹਾ। ਇੰਨਾ ਕਟਰ ਵੱਜ ਗਿਆ, ਸਾਰੀ ਵੱਢੀ ਗਈ ਇੰਨੀ ਕੁ। ਉਹ ਵੱਢ ਰਹੇ ਆ ਹੁਣ। ਟਰੈਕਟਰ ਤੁਹਾਨੂੰ ਚੜ੍ਹਦਾ ਦਿਖਾਉਂਦੇ ਆ ਟਰਾਲੀ ਨਾਲ, ਅੱਧੀ ਟਰਾਲੀ ਹੋ ਗਈ, ਅੱਧੀ ਤੋਂ ਵੱਧ ਆ। ਲਾਸਟ ਟੈਂਕ ਪੈ ਰਿਹਾ ਜੀ, ਵੱਢੀ ਗਈ ਆਪਣੀ ਸਾਰੀ ਜੀਰੀ। ਇੱਧਰੋਂ ਆਪਣੇ ਘਰ ਕੋਲੋਂ ਤੇ ਉੱਧਰ ਅਜੇ ਮੋਟਰ ਤੇ ਰਹਿੰਦੀ ਆ, ਉਹ ਵੀ ਵੱਢ ਕੇ ਦਿਖਾਵਾਂਗੇ ਤੁਹਾਨੂੰ। ਲਾਸਟ ਟੈਂਕ ਪੈ ਰਿਹਾ, ਟਰਾਲੀ ਫੁੱਲ ਹੋ ਗਈ, ਰਹਿੰਦੀ ਹੈ ਮਤਲਬ ਅਜੇ ਇੱਕ ਦੋ ਤਿੰਨ ਟੈਂਕ ਹੋਰ ਪੈ ਜਾਣੇ ਜੀ। ਉਹ ਖੋਲ੍ਹਣ ਲੱਗੇ ਪਾਵਰ ਸਟੀਅਰਿੰਗ ਵਾਲਾ, ਇਹਨੂੰ ਲੋਡ ਕਰਾ ਕੇ ਲੈ ਕੇ ਆਉਣਾ ਹੁਣ।
ਕਿੱਟ ਤਾਂ ਆਪਾਂ ਰੀਨਲ ਪਾਉਣੀ ਕੰਪਨੀ ਦੀ। ਠੀਕ ਹੈ ਜੀ। ਪਰ ਗਾਰੰਟੀ ਕੋਈ ਨਹੀਂ ਦਿੰਦੀ ਕੰਪਨੀ ਜੀ। ਓਕੇ। ਪਰ ਪਾਉਣੀ ਰੀਨਲ ਆ, ਪਰ ਰੀਨਲ ਦਾ।
ਠੀਕ ਹੈ ਜੀ, ਹੁਣ ਆਪਾਂ ਨਵੀਂ ਕਿੱਟ ਲਿਆ ਕੇ ਪਾਵਾਂਗੇ ਏਜੰਸੀ ਓਰੀਜਨਲ। ਲੋਡ ਪਾਵਰ ਸਟੀਅਰਿੰਗ ਵਾਲਾ, ਇਹਦੀ ਆਹ ਵਾਲੀ ਸੀਲ ਲੀਕ ਤੀ, ਇਹ ਪਵਾ ਲਈ। 20 ਕੁ ਮਿੰਟ ਲੱਗੇ ਨੇ ਸਾਰੇ ਨੂੰ, ਇਹਨੇ ਜਾ ਕੇ ਕੱਸ ਦੇਣਾ ਹੁਣ। ਇਹ ਸਾਰਾ ਇਹ ਜੁਗਾੜ।
ਠੀਕ ਠਾਕ ਹੋ ਜੀ?
ਆ ਲਿਆਂਦਾ ਜੀ ਆਪਾਂ ਤੇਲ, ਪਾਵਰ ਸਟੀਅਰਿੰਗ 'ਚ ਪਾਉਣਾ। ਆ ਕਸਰ ਜਾ ਰਿਹਾ। ਤਰੀ ਆਪਾਂ ਹੁਣ ਵੱਟਾ ਪਾਉਣ ਲੱਗੇ ਵੇ ਆਲੂਆਂ 'ਚ। ਅੱਜ ਇਹਦੀ ਵੱਢ ਲਈ ਸੀ, ਅਜੇ ਕਟਰ ਮਰਵਾਤਾ ਸੀਗਾ। ਹੁਣ ਵੱਟਾ ਪਾਉਣ ਲੱਗੇ ਵੇ ਆ। ਇਹ ਤੋਂ ਬਾਅਦ ਟਰਾਲੀ ਲੈ ਕੇ ਜਾਣੀ ਆ ਮੰਡੀ, ਤੁਹਾਨੂੰ ਉਹ ਵੀ ਦਿਖਾਉਂਦੇ ਆ। ਜਿਹੜੇ ਚੈਨਲ ਤੇ ਨਵੇਂ ਆਏ ਨੇ, ਸਬਸਕ੍ਰਾਈਬ ਕਰ ਲਿਓ Mansh Panag ਚੈਨਲ ਨੂੰ, ਲਾਈਕ ਤੇ ਸ਼ੇਅਰ ਤੇ ਕਮੈਂਟ ਕਰ ਦਿਓ। ਇਹੋ ਜਿਹੀ ਵੀਡੀਓ ਆਉਂਦੀਆਂ ਰਹਿਣਗੀਆਂ। ਓਕੇ ਜੀ, ਹੁਣ ਤੁਹਾਨੂੰ ਇਹ ਤੋਂ ਅਗਲਾ ਮੰਡੀ ਵਾਲਾ ਵਲੌਗ ਆਊਗਾ। Okay, bye.